ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਦੂਲੇਵਾਲਾ, ਬਿਲਕੁਲ ਨਜ਼ਦੀਕ ਮੱਲਾਂ ਵਾਲੇ ਦੇ ਇਹ ਪਿੰਡ ਦੂਲੇ ਵਾਲਾ, ਆਚੀ ਕੇ ਮਾਛੀ ਕੇ ਫੱਤੇ ਵਾਲਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਬਿਲਕੁਲ ਸਤਲੁਜ ਦਰਿਆ ਦੇ ਕੰਢੇ ਤੇ ਦੋਸਤੋ ਇਹ ਪਿੰਡ ਆ। ਵੀਰ ਜੋਬਨ ਦੇ ਕੋਲ ਆਏ ਆ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਵਪਾਰ ਦਾ ਕਿੱਤਾ। ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ। ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਇੱਕ ਮੱਝ ਦਿਖਾਵਾਂਗੇ, ਚੰਗੀ ਖਾਸੀ ਤਿਆਰੀ ਤੇ ਆ। ਸੋ ਜੇਕਰ ਬੈਕਗ੍ਰਾਉਂਡ ਵੀਰ ਤੋਂ ਆਪਾਂ ਪੁੱਛਿਆ, ਠੀਕ ਹੈ ਜੀ, ਜਿੱਥੋਂ ਵੀ ਆਈ ਆ, ਉਹਨਾਂ ਦੇ ਦੱਸਣ ਮੁਤਾਬਕ ਚੰਗਾ ਦੁੱਧ ਇਹਨੇ ਕਰਮ ਵਾਲੀ ਨੇ ਚਵਾਇਆ, ਕੋਈ ਤੇਰਾਂ ਚੌਦਾਂ ਚੌਦਾਂ ਕਿਲੋ ਤੋਂ ਬਾਹਰ-ਬਾਹਰ ਚੱਲਦੀ ਰਹੀ ਆ। ਇਸ ਵਾਰ ਵੀ ਚੰਗੀ ਉਮੀਦ ਆਪਾਂ ਕਰ ਸਕਦੇ ਆ, ਕਿਉਂਕਿ ਬਣਾ ਥਣਾ ਜਿਹੜਾ ਇਸ ਮੈਂਹ ਦਾ ਬਹੁਤ ਖੂਬਸੂਰਤ, ਲਿਬਾਸ ਲਬੂਸ ਚੰਗਾ, ਠੀਕ ਆ ਜੀ। ਹਾਈਟ ਬੇਸ਼ੱਕ ਮੀਡੀਅਮ ਦੇ ਵਿੱਚ ਆ, ਪਰ ਪਲੀ ਪਲੀਤੀ ਪੂਰੀ ਆ। ਇੱਕ ਤੁਹਾਨੂੰ ਵਹਿੜ ਦਿਖਾ ਦਿਆਂਗੇ, ਕੱਚੀ ਵਹਿੜ ਆ, ਠੀਕ ਆ ਜੀ, ਕੁਝ ਕੁ ਸਮਾਂ ਹਜੇ ਲੈਂਦੀ ਆ। ਉਹ ਆਪਾਂ ਬਿਲਕੁਲ ਵੀਡੀਓ ਦੇ ਵਿੱਚ ਚੱਲਾਂਗੇ ਤੇ ਤੁਹਾਨੂੰ ਡਿਟੇਲ ਮਿਲ ਜੂਗੀ। ਰੇਟ ਬੜਾ ਸਸਤਾ, ਜਾਇਜ਼ ਰੇਟ ਆ। ਥੋੜੇ ਕਿਸੇ ਭਰਾ ਨੇ ਰੁਪਈਏ ਖਰਚ ਕਰਨੇ ਆ ਤੇ ਗੱਬਣ ਵਹਿੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਕੋਈ ਭਰਾ ਆਪਦੀ ਇੱਥੇ ਆਣ ਕੇ ਤਸੱਲੀ ਕਰ ਸਕਦਾ, ਤਿੱਪ ਕੇ ਭਰਾ ਕੇ, ਠੀਕ ਆ ਜੀ, ਜਿੱਦਾਂ ਵੀ ਚਾਹੇ ਉਦਾਂ ਤੁਸੀਂ ਤਸੱਲੀ ਕਰ ਲਿਆ ਜੀ, ਠੀਕ ਆ। ਸੋ ਦੋ ਹੀ ਅੱਜ ਐਨੀਮਲ ਨੇ, ਦੋਵੇਂ ਐਨੀਮਲ ਤੁਹਾਨੂੰ ਦਿਖਾਵਾਂਗੇ ਤੇ ਬਹੁਤ ਖੂਬਸੂਰਤ ਇਹ ਮੱਝ ਤੁਹਾਨੂੰ ਦਿਖਾ ਦਿਆਂਗੇ, ਪਸੰਦ ਆਊਗੀ ਭਰਾਵਾਂ ਨੂੰ। ਤਰੀਕ ਅੱਜ ਪੱਚੀ ਜੂਨ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ ਨੌਂ ਵਜੇ ਦਾ। ਸੋ ਦੋਵੇਂ ਐਨੀਮਲ ਗੱਭਣ, ਕਰਦੇ ਆ ਪੂਰੀ ਗੱਲਬਾਤ, ਲੈਨੇ ਆ ਡਿਟੇਲ। ਸਭ ਤੋਂ ਪਹਿਲਾਂ ਜੋਬਨ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਵੀਰੇ ਠੀਕ ਠਾਕ?
ਹਾਂਜੀ, ਵਧੀਆ ਵਧੀਆ ਰਾਜ ਵੀਰੇ, ਠੀਕ ਠਾਕ।
ਠੀਕ ਠਾਕ ਵੀਰੇ।
ਹਾਂਜੀ
ਜੋਬਨ ਵੀਰੇ, ਅੱਜ ਮੀਂਹ ਵੀ ਚੰਗਾ ਖਾਸਾ ਪੈ ਗਿਆ ਫਿਰ, ਹਨਾ?
ਹਾਂਜੀ ਹਾਂਜੀ, ਮੀਂਹ ਪੈ ਗਿਆ, ਕਰ ਗਿਆ ਮੌਸਮ ਠੰਡਾ ਇੱਕ ਵਾਰੀ ਤਾਂ।
ਇੱਕ ਵਾਰੀ ਮੌਸਮ ਠੰਡਾ ਹੋ ਗਿਆ, ਹਜੇ ਫਿਰ ਵੀ ਤਿਆਰੀ ਆ ਉੱਤੋਂ।
ਹਾਂਜੀ, ਤਿਆਰੀ ਤਿਆਰੀ ਵੀਰੇ।
ਬਾਕੀ ਇੱਧਰ ਤਾਂ ਤੁਸੀਂ ਦੱਸਣ ਡਏ ਸੀ ਵੀ ਇਹ ਤਾਂ ਯਾਰ ਵਾਹਨ ਸੁੱਕੇ ਸਾਕੇ ਸੀ ਤੇ ਜਲ ਥਲੀ ਹੋਈ ਪਈ ਆ।
ਜਲ ਥਲ ਹੋ ਗਈ, ਜਲ ਥਲ, ਸਹੀ ਗੱਲ।
ਠੀਕ ਆ, ਠੀਕ ਆ।
ਇਹ ਪਤਾ ਨੀ ਐਤਕੀ ਨਾ ਕਈਆਂ ਥਾਵਾਂ ਤੇ ਪੈ ਜਾਂਦਾ, ਕਈਆਂ ਕਈ ਜਗ੍ਹਾ ਛੱਡ ਜਾਂਦਾ।
ਵੱਟ ਨਾ ਵਾਟੀ ਛੱਡ ਜਾਂਦਾ ਕਿ ਇਹ ਕੰਮ ਸਾਉਣ ਦੇ ਵਿੱਚ ਸੀ, ਇਹ ਕੰਮ ਪਹਿਲਾਂ ਹੀ ਹੋਣਾ ਸ਼ੁਰੂ ਹੋ ਗਿਆ, ਹਨਾ।
ਹਾਂਜੀ ਹਾਂਜੀ, ਹਾਂ ਸਹੀ ਗੱਲ ਹੈ ਜੀ।
ਚਲੋ ਕੋਈ ਨਹੀਂ, ਬਾਕੀ ਥੋੜਾ ਬਹੁਤਾ ਗਰਮੀ ਤੋਂ ਰਾਹਤ ਮਿਲੇ ਨਾ ਤੇ ਕੁਝ ਕੁ ਚਲੋ ਜਾਨਵਰਾਂ ਦਾ ਵੀ ਸੌਖਾ ਨਿਕਲੇ ਟਾਈਮ।
ਹਾਂਜੀ ਹਾਂਜੀ, ਆ ਪਸ਼ੂਆਂ ਦਾ ਚੰਗਾ ਰਹਿ ਜਾਂਦਾ ਕੰਮ, ਉਹ ਗਰਮੀ ਔਖੇ ਹੁੰਦੇ ਜਰੇ।
ਹਾਂ ਹਾਂ, ਬਸ ਬਸ। ਲੈ ਵੀ ਜੋਬਨ ਵੀਰੇ, ਅੱਜ ਤੋਹਫਾ ਹੀ ਕੱਢ ਲਿਆਂਦਾ ਫਿਰ ਆਂਦੇ।
ਹਾਂਜੀ ਹਾਂਜੀ,
ਲਓ ਵੀ ਮੱਝ ਆ ਗਈ ਆ, ਠੀਕ ਆ ਜੀ। ਪਹਿਲਾਂ ਵਹਿੜਾ ਵੀਰ ਲਿਆਉਂਦਾ ਰਿਹਾ ਮੱਝਾਂ, ਪਹਿਲਾਂ ਵੀ ਆਪਾਂ ਪਹਿਲੀਆਂ ਇੱਕ ਦੋ ਵੀਡੀਓ ਦੇ ਵਿੱਚ ਚੰਗੀਆਂ ਤੋਕੜ ਗੱਬਣ ਮੱਝਾਂ ਦਿਖਾਈਆਂ ਸੀ।
ਚੰਗੀਆਂ ਮੱਝਾਂ। ਉਹ ਨਾ ਵੀਰ ਦਾ ਫੋਨ ਆਇਆ, ਬਾਅਦ ਚੇਤਾ ਕਰਾ ਦਾ ਗੱਲ, ਵੀਰ ਦਾ ਫੋਨ ਆਇਆ ਪਰਸੋਂ।
ਆ ਆ
ਉਹ ਆਂਦਾ ਵੀ ਮੱਝ ਸੂਫੀ ਆ ਜਿਹੜੀ ਵੱਡੀ ਨੀ ਮੱਝ ਵੱਡੇ ਥਣਾਂ ਵਾਲੀ, ਹਾਂ ਤੋਕੜੇ ਗੱਬਣ, ਉਹਦਾ ਵੀ ਸੂਫੀ ਵੀਰੇ।
ਆ ਤੋਕੜ ਗੱਬਣ ਦਿੱਤੀ ਸੀ। ਆ
ਆਂਦਾ ਵੀ ਤੁਸੀਂ ਟਾਈਮ ਦੂਜਾ ਥੋੜਾ ਵੀ ਘੱਟ ਦੱਸਿਆ ਸੀ ਵੀ ਇਹ ਵੀਹ ਕੁ ਦਿਨ ਮਹੀਨਾ ਪਹਿਲੋਂ ਸੂਪੀ ਆ।
ਆ
ਆਂਦਾ ਵੀ ਐਡੀ ਚੰਗੀ ਹੈ, ਆਂਦਾ ਵੀ ਪੰਦਰਾਂ ਸੋਲਾਂ ਕਿਲੋ ਆਂਦਾ ਬੋਲਾ ਹੀ ਬੋਲਾ ਹੁਣ ਕੱਢਣ ਦੇ।
ਆ
ਕਹਿੰਦਾ ਦੋ ਢਾਈ ਲੱਖ ਦੀ ਮੱਝ ਹੈ ਆਂਦਾ ਜੀ ਜਿਹੜੀ, ਆਂਦਾ ਸਾਨੂੰ ਆਂਦਾ ਮਿਲ।
ਆ ਉਹ ਚਲੋ ਵਡਿਆਈ ਉਹ ਮਾਲਕ ਨੇ ਦੇਣੀ ਹੋਵੇ।
ਬਸ ਜੀ ਬਸ,
ਬਾਕੀ ਲਾਂਭੇ ਤਾਂ ਚਲੋ ਚੱਤੇ ਪੈਰ ਆਉਂਦੇ ਰਹਿੰਦੇ ਆ। ਚਲੋ ਕਿਸੇ ਭਰਾ ਨੇ ਕਹਿਣਾ ਕੁਛ, ਕਿਸੇ ਨੇ ਕੁਛ ਕਹਿਣਾ, ਅੱਗੋਂ ਵਪਾਰ ਲੈਣ ਦਾ ਕੰਮ, ਅੱਗੋਂ ਪਸ਼ੂ ਆਉਂਦੇ ਆ।
ਆਉਂਦੇ ਰਹਿੰਦੇ ਆ, ਕਿਸੇ ਨੇ ਕੁਝ ਕਿਸੇ ਨੇ ਕੁਝ। ਅੱਗੋਂ ਉਹਦੇ ਘਰੇ ਦਾ ਵੀਰੇ ਬਣਦੇ ਨੀ ਹੁਣ, ਉੱਨੀ ਇੱਕੀ ਗਾਹ ਤੇ ਉੱਨੀ ਇੱਕੀ ਚੱਲਦਾ ਨੀ ਇਹਦਾ, ਉਹਦਾ ਚੱਕ ਕੇ ਫੋਨ ਲਾ ਦਿੰਦਾ ਵੀ ਆਹ ਹੋ ਗਿਆ ਜੀ, ਆਹ ਹੋ ਗਿਆ।
ਬਸ ਬਸ ਬਸ। ਹਾਂ ਹਾਂ,
ਹੁਣ ਆਪਣੇ ਘਰੇ ਆਣ ਕੇ ਤੇ ਕਰਮਾਂ ਵਾਲੀਆਂ ਕਈ ਵਾਹਿਗੁਰੂ ਤੈਨੂੰ ਪਤਾ ਵੀਰੇ ਰਾਏ ਮਰ ਵੀ ਜਾਂਦੀਆਂ, ਉਹ ਵੀ ਆਪਾਂ ਜਰੀ ਦੀਆਂ।
ਬਸ ਬਸ ਬਸ।
ਕਿੰਨੀਆਂ ਨੁਕਸਾਨੀਆਂ ਗਈਆਂ, ਕਿੰਨੀ ਦਵਾ ਦਾਰੂ ਰੋਜ਼ ਦੀ ਕੁੜੀਆ ਪਸ਼ੂਆਂ ਨੂੰ ਲੱਗਦੀ ਲਵਾਈ ਦੀ, ਉਹ ਆਪਾਂ ਤਾਂ ਕਦੀ ਕਿਸੇ ਨੂੰ ਕਿਹਾ ਨਹੀਂ।
ਹਾਂ, ਨਹੀਂ ਨਹੀਂ ਨਹੀਂ, ਉਹ ਤਾਂ ਸੱਚਾਈ ਆ।
ਹਾਂ,
ਵਪਾਰ ਦਾ ਆਂਦੇ ਵੀ ਜਿਹੜਾ ਘਾਟਾ ਪਹਿਲਾਂ ਨਫਾ ਬਾਅਦ ਚ, ਉਹ ਗੱਲਬਾਤ ਆ।
ਨਫਾ ਬਾਅਦ 'ਚ, ਸਹੀ ਗੱਲ ਹੈ।
ਵਪਾਰੀ ਭਰਾ ਕਿਤੇ ਪਿੱਛੇ ਨਹੀਂ ਮੋੜਨ ਜਾਂਦਾ ਹੈਗਾ, ਕੋਈ ਵਾਪਸ ਨਹੀਂ ਕਰਦਾ, ਉਹਨੂੰ ਸਭ ਕੁਝ ਝੱਲਣਾ ਪੈਂਦਾ।
ਬਸ ਬਸ ਝੱਲਣਾ ਪੈਂਦਾ ਹੀ ਝੱਲਣਾ ਪੈਂਦਾ।
ਲੈ ਵੀ ਜੋਬਨ ਵੀਰੇ, ਅੱਜ ਸ਼ੁਰੂਆਤ ਕਰ ਲੈ। ਇੱਕ ਮੱਝ ਵੀਰੇ ਕਾਫੀ ਵਧੀਆ ਚੰਗੀ ਲਿਆਂਦੀ ਉਹ, ਸੂਬਿਆਂ ਦੇ ਵਿੱਚ ਇਹ ਮੱਝ ਦੀ ਕੀ ਡਿਟੇਲ ਆ?
ਹਾਂਜੀ ਹਾਂਜੀ, ਉਹ ਦੂਜਾ ਤੇ ਤੀਜਾ ਲਾ ਲਓ ਤੁਸੀਂ, ਇੱਥੇ ਕੁ ਹੋਵੇਗੀ।
ਠੀਕ ਹੈ ਵੀਰੇ।
ਹਾਂਜੀ
ਲਓ ਵੀ ਦੂਜਾ ਚਾਹੇ ਤੀਜਾ ਮੰਨ ਕੇ ਦੋਸਤੋ ਸੌਦਾ ਕਰ ਲਿਆ ਜੇ। ਇਧਰੋਂ ਤੁਹਾਨੂੰ ਆਪਾਂ ਵਿਖਾਉਣੇ ਆ ਬੈਕ ਸਾਈਡ ਤੋਂ ਕਰਮਾਂ ਵਾਲੀ, ਠੀਕ ਆ ਜੀ। ਵੇਖੋ ਬਹੁਤ ਖੂਬਸੂਰਤ ਬਣੀ ਥਣੀ ਪਈ ਆ, ਚੱਡੇ ਲੇਵੇ ਦੀ ਬਾ ਕਮਾਲ ਆ। ਆਹ ਦੇਖੋ, ਠੀਕ ਆ ਜੀ। ਸੋ ਕਾਫੀ ਵੱਡਾ ਹਵਾਨਾ ਲੇਵਾ ਹੈ। ਸੋ ਤਿਆਰੀ ਤੇ ਹੀ ਤਕਰੀਬਨ ਲੈ ਜੇ ਤੇ ਦੋ ਚਾਰ ਦਿਨ ਕੱਢ ਜੇ ਹਨਾ ਜੋਬਨ, ਬਾਕੀ ਸੂ ਵੀ ਸਕਦੀ ਆ, ਤਿਆਰੀ ਤੇ ਵੀ ਪੂਰੀ ਆ।
ਹਾਂਜੀ ਹਾਂਜੀ ਵੀਰੇ, ਤਿਆਰੀ ਤੇ ਪੂਰੀ ਆ, ਸੂ ਵੀ ਸਕਦੇ ਚੰਗੀ ਮੰਨੇ ਚਲੋ, ਸੀਲ ਸਲੱਗ ਪੂਰੀ ਆ।
ਆਹ ਸੋ ਹੈ ਦੋਸਤੋ ਸੀਲ ਸਾਊ ਠੰਡੀ ਧੀਰੀ ਆ। ਲੈ ਵੀ ਇਹਨੂੰ ਆਂਦੇ ਬਿਲਕੁਲ ਅੱਗੋਂ ਲੈ ਕੇ ਤੇ ਬਿਲਕੁਲ ਤੂੰ ਨਾਲ ਜਿਹੜਾ ਦੋਸਤੋ ਲੇਵਾ ਲਾਈ ਫਿਰਦੀ ਆ।
ਬਸ ਜੀ ਬਸ।
ਵੇਖੋ ਬਲੈਡਰੀ ਬੰਨੀ ਫਿਰਦੀ ਆ ਇੱਕ ਸਾਈਡ ਤੋਂ, ਤੁਸੀਂ ਮਾਰੋ ਝਾਤ ਤੇ ਕਿਆ ਗੱਲਬਾਤ, ਉਹ ਗੱਲਬਾਤ ਆ, ਠੀਕ ਆ ਜੀ।
ਹਾਂਜੀ ਹਾਂਜੀ,
ਆ ਵੇਖੋ,
ਆਹ ਵੇਖੋ, ਕੋਈ ਫੁੱਟ ਬਹਾਨਾ ਬਾਹਰ ਨੂੰ ਵੀਰੇ, ਜਿਵੇਂ ਆਂਦੇ ਫੁੱਟ ਬਹਾਨਾ ਬਾਹਰ ਨੂੰ।
ਆ ਦੇਖੋ ਜੀ, ਉਹਦੀ ਗੱਲ ਹੁਣ ਵੀ ਆਉਂਦਾ ਵੀ ਮਗਰ ਵੇਖੋ ਗਿੱਠ ਡੇਢ ਗਿੱਠ ਪੂਰਾ ਚੌੜਾ ਚੌਰਸ ਲੇਵਾ। ਸੋ ਚੱਡੇ ਲੇਵੇ ਦੀ ਕਰਮਾਂ ਵਾਲੀ ਵੇਖੋ ਗਾਰਡ ਕਿੱਥੋਂ ਅੱਗੋਂ ਸਟਾਰਟ ਹੋ ਜਾਂਦੀ ਆ। ਆ ਵੇਖੋ ਜੀ। ਸੋ ਵੰਡ ਵਿਰਲ ਥਾਣਾ ਦੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਬਾਕੀ ਥਾਣ ਅਗਲੇ ਨਾਲ ਪਿਛਲੇ ਨਾਲ ਪਿਛਲਾ ਆ ਬਿਲਕੁਲ ਬਰਾਬਰ ਆ। ਟਿੱਪਣ ਤੁੱਪਣ ਐਨ ਵਾਰੀ ਪੂਰੀ।
ਹਾਂ ਹਾਂ, ਪੂਰੀ ਰਾਏ ਵੀਰੇ ਪੋਲੀ ਤੇ ਸੀਲ ਸਲਾਈ ਚੰਗੀ ਆ।
ਠੀਕ ਆ ਬਾਈ ਜੋਬਨ।
ਵੇਖੋ, ਕੋਈ ਇਹਨੂੰ ਐਡਾ ਔਲ ਸ਼ਾਲ ਨਹੀਂ ਕਰਦੀ
ਹਾਂ ਜੋਬਨ, ਜਿਹੜੀ ਅਸਲੀਅਤ ਆ, ਚਲੋ ਕਿਸੇ ਸੱਜਣ ਵੀਰ ਤੋਂ ਪੁੱਛਿਆ ਬੈਕਗ੍ਰਾਉਂਡ ਇਹਦੀ, ਪਿਛਲੇ ਸਾਲ ਦੂਜੇ ਸੂਬੇ ਦੇ ਵਿੱਚ ਜਾਂ ਪਹਿਲੇ ਸੂਬੇ ਕੋਈ ਦੁੱਧ ਦੀ ਕੋਈ ਇਹਨਾਂ ਦੱਸੀ ਵੀਰ ਡਿਟੇਲ?
ਵੀਰੇ। ਉਹਨਾਂ ਦੇ ਮੁਤਾਬਕ ਚੌਦਾਂ ਪੰਦਰਾਂ ਕਿਲੋ ਦੁੱਧ ਅਸੀਂ ਚੋਂਦੇ ਰਹੇ ਆ, ਤੇ ਬਾਕੀ ਇਹਦੇ 'ਚ ਕੋਈ ਸ਼ੱਕ ਵੀ ਨਹੀਂ ਹੈਗਾ, ਆਪਣੇ ਸਾਹਮਣੇ ਹੀ ਆ ਜੋ ਕੁਝ ਹੈਗਾ।
ਚੌਦਾਂ ਪੰਦਰਾਂ। ਹਾਂ ਨਾ ਨਹੀਂ, ਮੈਂ ਵੈਸੇ ਲਿਬਾਸ ਬਾਕੀ ਥੱਲਿਓਂ ਵਿਖਾਲੇ ਦਿਖਾਵੇ ਤੋਂ ਲੱਗਦੀ ਆ ਵੀ ਹੁਣ ਵੀ ਕਰਮਾਂ ਵਾਲੀ ਕੋਈ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੀਟਰ ਦਾ ਸ਼ੋਅ ਆਫ ਕਰਦੀ ਪਈ ਆ।
ਕਰਦੀ ਪਈ ਕਰਦੀ ਪਈ।
ਤੇ ਲੈ ਵੀ ਇਹਨੂੰ ਇੱਕ ਵਾਰੀ ਜੋਬਨ ਮਾੜਾ ਜਿਹਾ ਤੋੜ ਕੇ ਦਿਖਾ ਭਰਾਵਾਂ ਨੂੰ ਸਮਝ ਆ ਜੇ। ਤੇ ਕੱਦ ਹਾਈਟ ਇੱਕ ਵਾਰੀ ਪਹਿਲਾਂ ਦੋਸਤੋ ਦੱਸ ਦਿੰਦੇ ਆ, ਹਾਈਟ ਮੀਡੀਅਮ ਦੇ ਵਿੱਚ ਆ, ਜੰਪਲ ਪੂਰਾ ਕਰਮਾਂ ਵਾਲੀ ਨੂੰ, ਪੂਰੀ ਪਲੀ ਪਲੀਤੀ ਆ, ਜਿੰਨੀ ਵੀ ਆ ਫੱਬੀ ਖੜੀ ਆ ਥੱਲਿਓਂ ਵੀ ਉੱਪਰੋਂ ਵੀ, ਠੀਕ ਆ। ਤੇ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ। ਸੂਬਿਆਂ ਦੇ ਵਿੱਚ ਤੀਜੇ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ। ਬੇਸ਼ੱਕ ਵੀਰਾਂ ਦਾ ਵੀ ਜਿੱਥੋਂ ਖਰੀਦੀ ਹੈ ਉਹਨਾਂ ਦੂਜੇ ਕਹਿ ਕੇ ਦਿੱਤੀ ਹੈ, ਪਰ ਅੱਗੋਂ ਚਲੋ ਵਪਾਰ ਲੈਣ ਦਾ ਕੰਮ ਆ, ਅੱਗੋਂ ਤੁਸੀਂ ਆਪਦੀ ਸਮਝ ਵੇਖਿਆ ਕਰੋ। ਕੋਈ ਵੀ ਭਰਾ ਵੀਰ ਆਪਦੀ ਸਮਝ ਵੇਖ ਕੇ ਸੌਦਾ ਕਰੇ। ਠੰਡੀ ਆ, ਸੀਲ ਆ, ਤੋਰਾ ਤਾਰਾ ਤੁਸੀਂ ਵੇਖ ਲਓ, ਕੋਈ ਭਜਾਕਲ ਜੀ ਨਹੀਂ ਕਰਮਾਂ ਦੀ, ਠੀਕ ਆ ਜੀ। ਸੋ ਲੇਵਾ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਇੱਕ ਬੰਨੇ ਮਾੜੀ ਜੀ ਭਲੂਣ ਹੋ ਸਕਦੀ ਹੈ, ਜਿਹੜਾ ਥਣ ਮਾੜਾ ਤੁਹਾਨੂੰ ਲੱਗਦਾ ਕੋਈ ਇੰਚੀ ਅੱਧਾ ਕੁ ਇੰਚ ਮਾੜਾ ਜਿਹਾ ਵੱਡਾ। ਤੇ ਬਾਕੀ ਚੱਡੇ ਲੇਵੇ ਦੀ ਕਰਮਾਂ ਵਾਲੀ ਪੂਰੀ ਖਬਰਦਾਰ। ਬਾਕੀ ਚਗਾਠਾ ਚਗੂਠਾ ਬਹੁਤ ਆ, ਚੌੜਾ ਪਿੱਠ ਫੋੜਾ ਕਰਮਾਂ ਵਾਲੀ ਦਾ, ਠੀਕ ਆ ਜੀ। ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਆ, ਪੁੜੇ ਪੁੜੇ ਨਵਾਏ ਆ। ਸੂਪੇ ਦਾ ਕਰਮਾਂ ਵਾਲੀ ਅੱਜ ਸੂਪੇ ਦਿਹਾੜੀ ਡੰਗ ਕੱਢ ਵੀ ਜਾਵੇ। ਸੋ ਉਹ ਬਾਕੀ ਮੌਕੇ ਤੇ ਆਪਾਂ ਛੱਡ ਦਿੰਨੇ ਆ। ਪਸ਼ੂ ਦਾ ਜਦੋਂ ਬਿਲਕੁਲ ਸਮਾਂ ਦੋਸਤੋ ਆ ਗਿਆ ਸੂਣ ਦਾ, ਨੇ ਸੂਈ ਪੈਣਾ, ਠੀਕ ਆ। ਇੱਧਰ ਦੇਖੋ, ਸੋ ਆ ਇੱਕ ਬਹਿਣੀ ਵਾਲੀ ਸਾਈਡ ਤੋਂ।
ਠੀਕ ਆ, ਲੈ ਵੀ ਮੋੜ ਲਾ ਵੀਰੇ ਜੋਬਨ। ਠੀਕ ਆ, ਲਓ ਵੀ ਠੀਕ ਆ ਜੀ। ਸੋ ਪੂਰੀ ਤਿਆਰੀ ਤੇ ਆ, ਵਿਕਰੀ ਦੇ ਵਿੱਚ ਵੀ ਆ, ਗਾਂਹ ਕਿਸੇ ਭਰਾ ਨੇ ਚਲੋ ਲਿਜਾ ਕੇ ਸੇਲ ਵੀ ਕਰਨੀ ਆ, ਵਿਕਰੀ 'ਚ ਵੀ ਆ। ਬਾਕੀ ਕਿਸੇ ਘਰੇਲੂ ਭਰਾ ਨੇ, ਠੀਕ ਆ ਜੀ, ਸੋਚਿਆ ਵੀ ਚਲੋ ਪਸ਼ੂ ਉਹ ਲੈਣਾ ਵੀ ਜਿਹੜਾ ਕੋਈ ਦਿਹਾੜੀ ਡੰਗ ਤੱਕ ਸੂਪੇ, ਠੀਕ ਆ ਜੀ, ਤੇ ਹੈ ਤਿਆਰੀ ਤੇ ਆ। ਸੋ ਬਾਕੀ ਆਪਦਾ ਤੁਸੀਂ ਨਿਰਣਾ ਲੈ ਲਿਆ ਜੇ, ਫੈਸਲਾ ਕਰ ਲਿਆ ਜੇ। ਸੋ ਇਹ ਮੱਝ ਦੀ ਬਣਤਰ ਆ, ਇਹ ਸਟਰਕਚਰ ਆ ਇਸ ਮੈਂਹ ਦਾ। ਲੈ ਵੀ ਜੋਬਨ ਵੀਰੇ, ਇਹਦਾ ਮੁੱਲ ਡਿਮਾਂਡ ਕੀ ਕਰਤਾ ਜੇ?
ਮੁੱਲ ਵੀਰੇ ਜਿੱਡੀ ਆ ਚੰਗੀ ਆ, ਮੈਂ ਕੀਮਤ ਜਿੰਨੀ ਮਰਜ਼ੀ ਕਰ ਦਈਏ, ਤੁਹਾਨੂੰ ਭਾ ਬਾਹਰ ਮੱਝਾਂ ਦੇ ਮੁੱਲ ਚੰਗੇ ਮਾਲ ਦੇ ਹੋਏ ਪਏ ਆ।
ਆ ਆ ਆ ਬਿਲਕੁਲ ਜੀ, ਬਿਲਕੁਲ ਜਿਹੋ ਜਿਹਾ ਮਾਲ ਉਹੋ ਜਿਹਾ ਮੁੱਲ ਹੈ।
ਮੁੱਲ ਜੀ ਮੁੱਲ ਵੀਰੇ ਆਪਾਂ ਵੀ ਜ਼ਿਆਦੇ ਚੱਕਰਾਂ ਹੀ ਨਹੀਂ ਪੈਣਾ, ਇੱਕ ਪੰਜ ਡਿਮਾਂਡ ਕਰਦੇ ਆ, ਕੋਈ ਦਸ ਨਹੀਂ, ਕੋਈ ਵੀਹ ਨਹੀਂ, ਕੋਈ ਪੱਚੀ ਨਹੀਂ, ਇੱਕ ਪੰਜ ਡਿਮਾਂਡ ਏ, ਲੱਖ ਦੀ ਦੇ ਦਈਏ।
ਠੀਕ ਹੈ, ਆ ਲੱਖ ਦੀ ਅੰਦਰ ਦੇ ਦਈਏ ਜੋਬਨ, ਮਾਨਤਾਨ ਕਰਦੇ, ਖੁੱਲੇ ਕਰ ਦਈਏ।
ਹਾਂਜੀ ਕਰ ਦੋ, ਤੁਸੀਂ ਕਰ ਦੋ, ਤੁਹਾਡੇ ਛੇਤੀ ਕਰ ਦੋ, ਆਪਦੇ ਹਿਸਾਬ ਨਾਲ ਕਰ ਦੋ ਵੀ ਤੁਹਾਨੂੰ ਪਤਾ ਵੀ ਕਿੱਥੇ ਕੁ ਲਈ ਆ।
ਪਚਾਨਵੇਂ ਤੋਂ ਕਿੰਨੀ ਛੋਟ ਕਰਦੇ ਆ ਜੋਬਨ?
ਪਚਾਨਵੇਂ ਦੇ ਵੀਰੇ ਕੋਈ ਛੋਟ ਛੱਪਾ ਕਰ ਦਾਂਗੇ ਵੀਰਾਂ ਭਰਾਵਾਂ ਦਾ, ਕੋਈ ਗੱਲ
ਨਹੀਂ ਡਾ ਦਈਏ, ਹੋਰ ਡਾ ਦੇ, ਤਿੰਨ ਹੀ ਡਾ ਦਈਏ, ਬਾਨਵੇਂ ਦੀ ਕਰਦੇ ਫਿਰ।
ਨਹੀਂ। ਨਹੀਂ ਧੱਕਾ ਹੁੰਦਾ ਜੀ, ਧੱਕਾ ਜ਼ਿਆਦਾ ਹੁੰਦਾ।
ਕਿੰਨਾ ਕੁ ਹੁੰਦਾ ਜੀ? ਅੱਛਾ, ਜੇ ਜ਼ਿਆਦਾ ਹੁੰਦਾ ਫਿਰ ਆਪੇ ਆਪ ਆਪਣੇ ਆਪ ਹੀ ਕਰਦੇ ਫਿਰ।
ਹਜ਼ਾਰ ਛੱਡ ਦਈਏ।
ਆ ਲੱਭਣਾ ਤੈਨੂੰ ਵੀ ਚਾਹੀਦਾ ਕੁਛ ਨਾ ਕੁਛ, ਹੁਣ ਤੈਨੂੰ ਪਤਾ ਵੀ ਆਈ ਕਿੱਥੇ ਆ, ਦੇਣੀ ਕਿੱਥੇ ਆ।
ਹਾਂਜੀ ਹਾਂਜੀ ਬਸ ਜੀ ਬਸ, ਹਜ਼ਾਰ ਰੁਪਈਆ ਹੋਰ ਛੱਡ ਦਿੰਦੇ ਵੀਰੇ।
ਚੁਰਾਨਵੇਂ ਦੀ ਚੱਲ ਵੇਖ ਲੈ ਵੀਰੇ।
ਹਾਂਜੀ
ਲਓ ਵੀ ਇਹ ਓਨਰ ਮਾਲਕ ਦੇ ਉੱਪਰ ਵੀ ਡਿਪੈਂਡ ਆ, ਠੀਕ ਆ ਜੀ, ਜਿੱਥੇ ਕੋਈ ਜਲ ਪਾਣੀ ਲੱਭੂਗਾ ਮਾਲ ਉੱਥੇ ਦਿੱਤਾ ਜਾਣਾ।
ਵੀਰੇ
ਤੇ ਬਾਕੀ ਆਪਾਂ ਆਪਦੇ ਵਾਲੇ ਪਾਸਿਓਂ ਕੋਈ ਕਸਰ ਨਹੀਂ ਛੱਡਦੇਗੇ ਵੀ ਚਲੋ ਜਿੰਨਾ ਵੀ ਹੋ ਸਕਦਾ ਜਾਇਜ਼ ਮਿਲ ਜੇ। ਸੋ ਚੱਡੇ ਲੇਵੇ ਦੀ ਬਣਤਰ ਵੇਖੋ ਬੜੀ ਟਿਕਾਣੇ ਤੇ ਆ, ਲੇਵੇ ਲੂਵੇ ਦੀ ਚਲੋ ਸਫਾਈ ਬਹੁਤ ਆ, ਫੁੱਟ ਫੁੱਟ ਹੀ ਕਰਮ ਵਾਲੀ ਵੇਖੋ ਪਿੱਛੇ ਕੱਢੀ ਫਿਰਦੀ ਆ, ਫੁੱਟਬਾਲ ਵਰਗੇ ਲੇਵਾ ਕਰਮ ਵਾਲੀ ਦਾ, ਠੀਕ ਆ ਜੀ।
ਜੇ
ਸੋ ਬਹੁਤ ਪਿਆਰੀ ਆ, ਮਗਰੇ ਪਾਈ ਫਿਰਦੀ ਅੱਜ ਦੀ ਘੜੀ, ਕੋਈ ਭਰਾ ਟਿੱਪ ਕੇ ਤਸੱਲੀ ਆਪਣੀ ਕਰਕੇ ਲੈ ਜੇ ਬੇਸ਼ੱਕ। ਇੱਧਰ ਜੋ ਆਪਣਾ ਸੈਕਿੰਡ ਨੰਬਰ ਤੇ ਆ ਜਾ, ਆਹ ਬੈਠ ਕਿਵੇਂ ਆਪਣੇ ਕੋਲ ਆ?
ਕੋਈ ਵਪਾਰੀ ਵੀਰ ਵੀ ਲੈ ਜਾਊਗਾ ਨਾ ਕੋਈ, ਇਹਦੇ ਚ ਉਹਨੂੰ ਚਾਰ ਰੁਪਈਏ ਲੱਭ ਜਾਣਗੇ, ਕੋਈ ਐਡਾ।
ਆਹਾ, ਨਹੀਂ ਚੰਗਾ ਪਸ਼ੂ ਤਾਂ ਵੀਰ ਚਲੋ ਕੋਈ ਦੋ ਦੋ ਤਿੰਨਾਂ ਚੌਂ ਥਾਵਾਂ ਟਿਕਾਣਿਆਂ ਤੇ ਜਾ ਕੇ ਰੁਪਈਆ ਜਲ ਪਾਣੀ ਦਿੰਦਾ ਹੀ ਆ।
ਹਾਂ ਵਪਾਰੀ ਵੀਰਾਂ ਨੂੰ ਹਾਂ ਦਿੰਦਾ ਹੀ ਦਿੰਦਾ। ਮੰਗਣ ਨੂੰ ਵੀਰੇ ਕੋਈ ਸਵਾ ਲੱਖ ਵੀ ਮੰਗ ਲਿਆ, ਲੋਕੀ ਮੰਗੀ ਜਾਂਦੇ ਆ, ਮਿਲ ਵੀ ਸਵਾ ਲੱਖ ਕੋਈ ਕੀਮਤ ਜ਼ਿਆਦਾ ਵੀ ਨਹੀਂ ਹੁਣ ਮੱਝਾਂ ਦੀ, ਜੇ ਆਪਾਂ ਹਿਸਾਬ ਲਾਈਏ ਦੋ ਦੋ ਲੱਖ ਦੀ ਮੱਝ ਹੋਈ ਵੀ ਚੰਗੀ।
ਆ ਆ ਬਿਲਕੁਲ। ਲੈ ਵੀ ਜੋਬਨ ਇੱਧਰ ਆ ਬੈਠ ਆਪਣੇ ਕੋਲ ਕਿਵੇਂ ਆ?
ਹਾਂਜੀ ਇਹ ਵੈੜ ਵੀਰੇ ਥੋੜੀ ਚਲੋ ਵਿਚਾਰੀ ਹੈਗੀ ਲਸੇਰੀ ਆ, ਸਾਂਭਣ ਵਾਲੀ ਆ, ਮਹੀਨਾ ਕੁ ਵੀਰੇ ਕੱਚੀ ਹੈਗੀ ਆ।
ਹਾਂ, ਇਹ ਮਹੀਨਾ ਕੁ ਲੈਂਦੀ ਆ, ਸਹੀ ਟਾਈਮ ਮਹੀਨਾ ਕਰਕੇ ਜੋਬਨ ਉੱਪਰ ਵੀ ਲੈ ਕੇ ਜਾ ਸਕਦੀ, ਕਿਉਂਕਿ ਅੱਗੋਂ ਲਿਖਤੀ ਤੌਰ ਤੇ ਆਪਣੇ ਕੋਲ ਚੀਜ਼ਾਂ ਲਿਖੇ ਨਹੀਂ ਗਏ।
ਹਾਂਜੀ ਮਹੀਨਾ ਇੱਕ ਲੈਂਦੀ ਆ ਵੀਰੇ। ਅੱਗੋਂ ਵੀਰੇ ਆਪਾਂ ਲਿਖਤੀ ਲਿਖਤੀ ਤੌਰ ਤੇ ਆਪਾਂ ਜਿਵੇਂ ਉਹਨਾਂ ਘਰ ਵਾਲਿਆਂ ਕਿਹਾ ਆਪਾਂ ਉਵੇਂ ਉਸ ਹਿਸਾਬ ਨਾਲ ਮਹੀਨਾ ਕੁ ਰਹਿੰਦਾ ਵਾ।
ਹਾਂ ਹਾਂ
ਹਾਂਜੀ ਮਹੀਨਾ ਇੱਕ ਲੈ ਜਾਏਗੀ ਜੀ, ਪੱਚੀ ਦਿਨ ਲੈ ਜਾਏ, ਕੋਈ ਪੰਜ ਦਿਨ ਘੱਟ ਲੈ ਜਾਏ, ਇਸੇ ਮਹੀਨਾ।
ਹਾਂ ਠੀਕ ਆ। ਸੂਬਿਆਂ ਦੇ ਵਿੱਚ ਕਿਵੇਂ ਆ?
ਸੂਇਆ ਵੀਰੇ ਦੂਜੇ ਸੂਏ ਆ।
ਲੈ ਵੀ ਜੋਬਨ ਖੋਲ ਇਹਨੂੰ ਇੱਕ ਵਾਰੀ। ਦੂਜਾ ਸੂਬਾ ਕਿਸਾਨ ਵੀਰੋ ਇਹ ਵੈੜ ਆ, ਜਾਇਜ਼ ਰੇਟ ਦੇ ਉੱਤੇ ਮਿਲ ਜੂਗੀ। ਟਿੱਪ ਕੇ ਆਪਣੀ ਮੇਰਾ ਭਰਾ ਤਸੱਲੀ ਕਰ ਲਿਆ ਜੀ, ਠੀਕ ਆ ਜੀ, ਨੀਰਾ ਚੈੱਕ ਕਰ ਲਿਓ ਜੀ, ਠੀਕ ਆ ਜੀ। ਤਸੱਲੀ ਆਨਲਾਈਨ ਕਿਸੇ ਨੇ ਕਰਾਉਣੀ ਹੈ ਚਾਹੇ ਇੱਥੇ ਆਣ ਕੇ ਕਰਨੀ ਆ। ਤੇ ਕੱਦ ਵੈੜ ਦਾ ਵੱਡਾ, ਥੋੜੇ ਜਿਹੇ ਲਿੱਸੇਪਣ ਦੇ ਵਿੱਚ ਜ਼ਰੂਰ ਆ, ਹਾਈਟ ਕੱਦ ਵੱਡਾ।
ਸੋ ਅੱਜ ਜਾਇਜ਼ ਮਿਲ ਜੂਗੀ ਤੁਹਾਨੂੰ, ਚਾਰੇ ਥਾਨ, ਕੋਈ ਫੋੜ ਛਾਂਗ ਨਹੀਂ ਗੀ। ਬਾਕੀ ਹਾਈਟ ਲੈਂਥ ਪੂਰੀ ਆ, ਉਹ ਆਪਾਂ ਪਹਿਲਾਂ ਜ਼ਿਕਰ ਕਰ ਰਹੇ ਆ ਤੁਹਾਨੂੰ, ਠੀਕ ਆ ਜੀ। ਥੋੜਾ ਜਿਹਾ ਨਾਰਮਲ ਕਈ ਵਾਰ ਸੇਵਾ ਸੰਭਾਲ ਦੇ ਵਿੱਚੋਂ ਪਸ਼ੂ ਆਉਂਦੇ ਆ ਤੇ ਉਦਾਂ ਥੋੜੀ ਜਿਹੀ ਨਰਮ ਆ ਪਿੰਡੇ ਤੋਂ, ਠੀਕ ਆ।
ਹੈਗੀ ਵੀਰੇ ਪੂਰੀ ਵੱਡੀ ਆ।
ਆ ਹੈ ਵੱਡੀ ਆ, ਆਹ ਦੇਖੋ ਜੀ।
ਹਾਂਜੀ, ਘਰਦਿਆਂ ਦੇ ਕਹਿਣ ਮੁਤਾਬਕ ਪੱਚੀ ਕਿਲੋ ਦੁੱਧ ਚੋਇਆ ਵੀਰੇ ਪਹਿਲੇ ਸੂਏ ਉਹਨਾਂ ਨੇ।
ਅੱਛਾ ਜੀ,
ਹਾਂਜੀ, ਤੇ ਬਾਕੀ ਤੁਹਾਨੂੰ ਪਤਾ ਜੋ ਡੰਗਰ ਦੁੱਧ ਦਿੰਦਾ ਉਹਨੂੰ ਜੋ ਸਾਹਮਣਾ ਹੋਵੇ ਉਹ ਲਸੇਰਾਪਨ ਮਨ ਚੋਂ ਆ ਹੀ ਜਾਂਦਾ ਵੀ ਖੁਰ ਖਰਦੀਆਂ ਕਰਮਾਂ ਵਾਲੀਆਂ।
ਬਿਲਕੁਲ ਬਿਲਕੁਲ। ਤੇ ਬਾਕੀ ਵੇਣ ਬੂਣ ਵੇਖੋ, ਪੂਰੀ ਮੋਟੀ ਰੱਸੇ ਵਰਗੀ ਵੇਣ ਆ, ਠੀਕ ਆ ਜੀ। ਤੇ ਥਣ ਜਿਹੜਾ ਕਮਹਿਣੀ ਵਾਲੇ ਪਾਸੇ ਵੇਖੋ ਹੈ ਸੀਲ ਸਾਊ ਆ, ਕੋਈ ਛਟਾਕਲ ਜੀ ਨੀ ਗੀ। ਆਹ ਦੇਖੋ,
ਨਾ ਵੇਖੋ ਰਾਏ ਵੀਰੇ ਪੂਰੀ ਕਰਮਾਂ।
ਲਓ ਜੀ, ਸੀਲ ਸਾਊ, ਠੰਡੀ ਧੀਰੀ ਆ।
ਹਾਂਜੀ ਹਾਂਜੀ, ਪੂਰੀ ਕਰਮਾਂ ਵਾਲੀ, ਕਿਸੇ ਤਰ੍ਹਾਂ ਵੀਰੇ ਕੁਛ ਨਹੀਂ।
ਲੈ ਵੀ, ਠੀਕ ਹੈ ਜੀ। ਸੋ ਸਮਾਂ ਸਮਾਂ ਜਿਹੜਾ ਕੱਚੀ ਆ, ਠੀਕ ਆ ਜੀ, ਕੋਈ ਮਹੀਨਾ ਖੰਡ, ਉਸ ਅਕੋਰਡਿੰਗ ਕੋਈ ਵੀ ਭਰਾ ਤੁਸੀਂ ਸੌਦਾ ਕਰ ਲਿਆ ਜੇ।
ਹਾਂਜੀ,
ਵੇਖੋ ਥੱਲੇ ਬੈਠ ਕੇ ਜਿਹੜਾ ਵੀਰ ਤਸੱਲੀ ਕਰਾ ਰਿਹਾ ਹੈ, ਠੰਡੀ ਆ, ਸੀਲ ਸਾਊ ਆ। ਆਹ ਦੇਖੋ, ਠੀਕ ਆ। ਲੈ ਵੀ ਜੋਬਨ, ਠੀਕ ਆ ਵੀਰੇ, ਠੀਕ ਆ। ਆਹ ਦੇਖੋ ਜੀ, ਠੀਕ ਆ।
ਕਰਮਾਂ ਵਾਲੀ ਵੀਰੇ ਵੇਖੋ ਕਿੱਡੀ ਲੰਮੀ, ਕਿੱਥੋਂ ਸ਼ੁਰੂ ਹੋਏ ਰੇਲ ਦੇ ਡੱਬਿਆਂ ਵਾਂਗੂ ਕਿੱਥੋਂ ਤੱਕ।
ਆ ਬਾਕੀ ਵੇਲ ਬੂਲ ਵੀ ਚੰਗੀ ਆ ਤੇ ਹੈ ਵੀ ਬੈਠਵੇਂ ਲੱਕ ਦੀ ਆ, ਕੋਈ ਉੱਚੇ ਲੱਕ ਦੀ ਨਹੀਂ ਗੀ, ਠੀਕ ਆ।
ਹਾਂਜੀ ਹਾਂਜੀ,
ਉੱਤੋਂ ਤੁਸੀਂ ਵੇਖੋਗੇ ਤਾਂ ਬਿਲਕੁਲ ਸਟੇਟ ਸਟ੍ਰੇਟ ਆ ਉੱਪਰ ਵੇਖੋ, ਠੀਕ ਆ ਜੀ, ਠੀਕ ਆ।
ਸਟ੍ਰੇਟ ਵੀਰੇ, ਸਟ੍ਰੇਟ। ਹਾਂਜੀ ਹਾਂਜੀ, ਫਿਰ ਹੈਗੀ ਵੀ ਚੰਗੀ ਆ, ਹੈਗੀ ਵੀ ਤੁਹਾਨੂੰ ਪਤਾ ਫਿਰ ਵੀ ਦੋ ਸੂਏ ਦੇਣ ਵਾਲੀ ਗਾ।
ਹਾਂ, ਨਹੀਂ ਨਹੀਂ, ਗਾਂ ਕਰਮ ਵਾਲੀ ਚਲੋ ਵਾਧੇ ਵਾਲੀ ਆ, ਪਰ ਆਪਾਂ ਜਾਇਜ਼ ਦੇ ਦਾਂਗੇ ਅੱਜ। ਲੈ ਵੀ ਜੋਬਨ ਮੋੜ ਦਾ ਭਰਾ, ਲੈ ਚੱਲੀਏ।
ਹਾਂਜੀ ਹਾਂਜੀ,
ਸੋ ਫੇਸ ਕੁਆਲਿਟੀ ਦਾ ਮੂੰਹ ਮੱਥਾ ਚੈੱਕ ਕਰ ਸਕਦੇ ਹੋ, ਠੀਕ ਆ ਜੀ। ਤੇ ਬਾਕੀ ਜਿੰਨੀ ਵੀ ਆ ਹੈ ਸਫਾਈਆਂ ਦੇ ਵਿੱਚ ਆ, ਪਿੰਡੇ ਦੀ ਗੱਲ ਕਰ ਲਓ, ਹਵਾਨੇ ਚੱਡੇ ਦੀ ਗੱਲ ਕਰ ਲਓ, ਹੈ ਸਫਾਈਆਂ ਦੇ ਵਿੱਚ ਆ। ਥੋੜਾ ਜਿਹਾ ਮੇਰਾ ਭਰਾ ਅੱਗੇ ਜਾ ਕੇ ਕੇਅਰ ਕਰ ਲਓਗੇ, ਠੀਕ ਆ ਜੀ, ਤੇ ਵਹਿੜ ਅੱਗੇ ਗਾਂ ਚੰਗੀ ਤਿਆਰ ਹੋ ਜਾਊਗੀ। ਤੇ ਦੁੱਧ ਮੇਰਾ ਭਰਾ ਤੁਸੀਂ ਆਪ ਆਈਡੀਆ ਲਾ ਲਿਓ ਜੇ ਵੀ, ਕਿਉਂਕਿ ਝੋਲਾ ਝਾਲਾ ਥੱਲੇ ਚੰਗਾ ਹੈ, ਇੱਕ ਆਈਡੀਆ ਲਾ ਲਿਓ ਜੇ ਵੀ ਕਿੰਨਾ ਕੁ ਚਬਾਉਣਾ ਚਾਹੀਦਾ ਇਸ ਵਹਿੜ ਨੂੰ। ਲੈ ਵੀ ਜੋਬਨ ਵੀਰੇ, ਚੰਗੀ ਆ ਵਹਿੜ, ਸੀਲ ਸ਼ਰੀਫ ਆ, ਤੇ ਕੀ ਮੁੱਲ ਡਿਮਾਂਡ ਦੀ ਆ?
ਮੁੱਲ ਵੀਰੇ ਸੂਣ ਵਾਲੀ ਹੁੰਦੀ ਤੇ ਭਰਾ ਅੱਸੀ ਹਜ਼ਾਰ ਪਚਾਸੀ ਜਿੰਨੇ ਦੀ ਮਰਜ਼ੀ ਵੇਚ ਦਿੰਦੇ।
ਵੀ ਤਿਆਰੀ ਤੇ ਹੁੰਦੀ ਮਤਲਬ ਆ
ਹਾਂਜੀ, ਤਿਆਰੀ ਚ ਹੁੰਦੀ ਤਾਂ। ਤੇ ਹੁਣ ਵੀਰੇ ਕਿੰਨਵਾ ਦੇ ਆਪਾਂ ਪੰਜਾਹ ਹਜ਼ਾਰ ਦੀ ਦੇ ਦਈਏ।
ਪੰਜਾਹ ਦੀ।
ਹਾਂਜੀ,
ਜੋਬਨਾ ਕੋਈ ਪੰਜਾਹ ਦੀ ਨਹੀਂ, ਕੋਈ ਅੜਤਾਲੀ ਨਹੀਂ ਤੇ ਨਾ ਹੀ ਪੰਤਾਲੀ ਆ। ਇੱਕ ਇੱਕ ਗੱਲ ਕਰ, ਕੋਈ ਜਾਇਜ਼ ਜੀ ਗੱਲ ਕਰ।
ਦੱਸ ਦੋ ਆਪ, ਆਪ ਹੀ ਦੱਸ ਦੋ ਜਾਇਜ਼ ਜੀ।
ਨਹੀਂ ਆਪੇ ਦੱਸ ਦੇ, ਬਤਾਲੀ ਹਜ਼ਾਰ ਦੇ ਵਿੱਚੋਂ ਵੀ ਛੋਟ ਕਰਦੇ, ਕਿੰਨੀ ਕਰਨੀ ਦੱਸ ਦੇ ਬਸ।
ਨਹੀਂ ਤੁਸੀਂ ਬਤਾਲੀ ਹਜ਼ਾਰ ਦੇ ਚ ਪੰਜ ਸੌ ਰੁਪਇਆ ਛੋਟ ਕਰ ਹਾਂ, ਖਿੱਚ ਕੇ ਪੰਜ ਸੌ ਰੁਪਇਆ ਛੋਟ।
ਸਾਢੇ ਇਕਤਾਲੀ ਦੀ, ਠੀਕ ਆ ਵੀਰੇ।
ਹਾਂਜੀ,
ਲਓ ਵੀ ਇਹ ਸਾਢੇ ਇਕਤਾਲੀ ਹਜ਼ਾਰ ਦੀ ਜੋਬਨਾਂ ਦਾ ਵੀ ਦੇਣੀ ਆ ਆਪਾਂ।
ਮਾੜਾ ਹੁਣ ਤੁਹਾਨੂੰ ਵੀ ਪਤਾ ਵੀ ਖਿੱਚ ਕੇ ਤੁਸੀਂ ਕਰਾਤਾ ਕੰਮ।
ਆ ਨਹੀਂ, ਮੈਂ ਤਾਂ ਤੈਨੂੰ ਪੁੱਛਿਆ ਦੱਸਿਆ ਨਹੀਂ, ਚਲੋ ਬਾਕੀ ਫਿਰ ਵੀ ਆ ਵੀ ਜਿੱਥੋਂ ਤੱਕ ਲੱਗਦਾ ਟਿਕਾਣੇ ਦੇ ਵਿੱਚ ਅਗਲੇ ਵੀਰ ਨੂੰ ਵੀ ਜਾਇਜ਼ ਚੀਜ਼ ਚਲੀ ਜਾਵੇ।
ਹਾਂ ਹਾਂ, ਫਿਰ ਵੀ ਹਾਂਜੀ ਹਾਂਜੀ, ਆਹ ਤੁਹਾਡੇ ਬਾਕੀ ਸਾਹਮਣੇ ਵੇਖੋ, ਕੋਈ ਕਰਮਾਂ ਵਾਲੀ ਨੂੰ ਭੋਰਾ ਵੀ ਨਹੀਂ ਕੋਈ ਚੱਕਰ ਯਾਰ।
ਲਓ ਵੀ ਹੈ ਸੀਲ ਸਾਊ ਆ, ਕਰਮਾਂ ਵਾਲੀ, ਥਣਾ ਥੁਣਾ ਦੀ ਮੇਰਾ ਭਰਾ ਕਰੋ ਚੈੱਕ, ਹੈ ਸਾਫ ਸੁਥਰੀ ਆ।
ਹਾਂ, ਇਹ ਸਾਨੂੰ ਮੈਂ ਕਿੱਡਾ ਮੋਟੇ ਵੇਖੋ, ਲੰਮੇ ਲੰਮੇ ਮੋਟੇ ਮੋਟੇ ਥਣ ਹਰੇਕ ਨੇ ਖੇਡ ਚ।
ਆਹ ਦੇਖੋ, ਠੀਕ ਆ ਜੀ। ਆ ਠੀਕ ਆ ਜੀ। ਲਓ ਵੀ ਇਹ ਸਾਢੇ ਇਕਤਾਲੀ ਹਜ਼ਾਰ ਦੀ ਵੈੜ ਮਿਲ ਜੂਗੀ, ਬਾਕੀ ਨੰਬਰ ਸਕਰੀਨ ਦੇ ਉੱਪਰ ਚੱਲਣਗੇ।
ਇਹ ਚੱਡਾ ਵੀ ਵੀਰੇ, ਚੱਡਾ ਵੀ ਵੀਰੇ ਵੇਖੋ ਇੱਥੋਂ ਤੱਕ।
ਨਹੀਂ ਚੰਗੀ ਆ ਜੋਬਨ ਜਿੰਨੀ ਵੀ ਆ, ਢਿੱਲ ਢੁੱਲ ਬੜੀ ਆ ਲੇਵੇ ਦੀ, ਬਣੂਗੀ ਅਜੇ।
ਹਾਂਜੀ ਹਾਂਜੀ,
ਸੋ ਮਹੀਨਾ ਕੁ ਕੋਈ ਵੀ ਭਰਾ ਅੰਗ ਕੇ ਸੌਦਾ ਕਰ ਲੈ। ਜੋਬਨ ਇੱਕ ਨੰਬਰ ਵੀਰ ਆਪਣੇ ਬੋਲ ਦੇ।
ਪਝੱਤਰ ਦੋ ਸੌ ਅਠਾਸੀ ਇਕੱਤੀ ਅੱਠ ਸੌ ਪੰਜ।
ਠੀਕ ਆ ਜੀ।
ਹਾਂਜੀ,
ਲਓ ਵੀ ਇਹ ਦੋ ਹੀ ਅੱਜ ਐਨੀਮਲ ਸੀ ਜੋਬਨ ਦੇ ਕੋਲ ਤੇ ਇੱਕ ਮੱਝ ਤੁਹਾਨੂੰ ਦਿਖਾਈ ਆ। ਮੱਝ ਵੀ ਚੰਗੀ ਆ, ਢੁੱਕੀ ਤਿਆਰੀ ਖੜੀ ਆ। ਬਾਕੀ ਪਸੰਦ ਆਈ ਹੋਊਗੀ ਭਰਾਵਾਂ ਨੂੰ, ਠੀਕ ਆ ਜੀ। ਸੋ ਦੁੱਧ ਪਿੱਛੋਂ ਚਲੋ ਤਸੱਲੀ ਜੋ ਮਿਲਦੀ ਆ ਮਾਲਕਾਂ ਦੁਆਰਾ, ਉਹ ਅੱਗੇ ਵਪਾਰੀ ਭਰਾ ਦੱਸ ਦਿੰਦੇ ਆ। ਅੱਗੇ ਸੇਵਾ ਕਰਨੀ ਪੈਂਦੀ ਆ, ਮਾਲ ਦੁੱਧ ਕਈ ਵਾਰ ਉੱਥੇ ਖਚਵਾਈ ਜਾਂਦਾ। ਸੋ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਇਹੋ ਐਨੀਮਲ ਸੀਗੇ ਵੀਰ ਦੇ ਕੋਲ, ਪਸ਼ੂ ਪਸੰਦ ਆਏ ਹੋਣਗੇ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਸੰਪਰਕ ਤੁਸੀਂ ਕਰ ਹੀ ਲੈਣਾ ਹੈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜਿਹੜਾ ਇਹਨੂੰ ਆਂਦਾ ਸੂਲ ਵਾਲਾ ਹੈ, ਸੂਲ ਨਾਲ ਟੱਚ ਟੱਚ ਸਹੀ ਤਾਂ ਟੱਚ ਵੀਰੇ ਇਹਨੂੰ ਹੀ ਆਂਦੇ ਨਹੀਂ, ਕਈ ਤਾਂ ਥੱਲੇ ਇੱਥੋਂ ਹਨਾ।
ਆ ਬਿਲਕੁਲ ਜੀ ਬਿਲਕੁਲ, ਇਹਨੂੰ ਆਂਦੇ ਬਲੈਡਰ ਬਿਲਕੁਲ। ਆ ਇਹਨੂੰ ਆਂਦੇ ਬਿਲਕੁਲ ਤੂੰ ਨਾਲ ਲੇਵਾ ਜਿਹੜਾ ਸੂ ਨਾਲ ਜਿਹੜਾ ਲੇਵਾ ਬਣਾਈ ਫਿਰਦੀ ਆ।
ਬਸ ਹੀ ਬਸ।
ਆ ਠੀਕ ਹੈ ਜੀ, ਠੀਕ ਹੈ।